ਰਾਮਚੰਦ ਸੁਗਰੀਵ ਲਛਮਨ ਔਰ ਸੂਰ ਭਲੇ ਭਲੇ। ਜਾਮਵੰਤ ਸੁਖੈਨ ਨੀਲ ਹਨਵੰਤ ਅੰਗਦ ਕੇਸਰੀ। ਕਪ ਪੂਤ ਜੂਥ ਪਜੂਥ ਲੈ।
ਹਾਂ, ਕਪ ਪੂਤ ਜੂਥਪ ਜੂਥ ਲੈ।
ਜੂਥ ਜੂਥਪ
ਕਪ ਪੂਤ ਜੂਥ ਜੂਥ ਲੈ, ਪਜੂਥ ਨਹੀਂ ਪਾਠ ਕਰਨਾ।
ਪਜੂਥ ਬਣਾ। ਕਪ ਪੂਤ ਜੂਥਪ ਜੂਥ ਲੈ, ਉਮੜੇ ਚਹੂੰ ਦਿਸ ਕੈ ਝਰੀ।
ਹੂੰ ਹੂੰ ਹੂੰ
ਪਾਟ ਬਰਦ ਰਾਜ ਕੋ
ਪਾਟ ਬਾਰਦ ਰਾਜ ਕੋ ਕਰ।
ਪਾਟ ਬਰਦ ਰਾਜ ਕੋ ਕਰ।
ਹੂੰ
ਬਾਂਟ ਲੰਘ ਗਏ ਜਬੈ ਦੂਤ ਦੈਤਨ ਕੇ ਹੁਤੇ।
ਹੂੰ
ਦੈਤਨ ਇਕੱਠਾ ਜੀ।
ਹਾਂ, ਦੈਤਨ ਇਕੱਠਾ।
ਦੂਤ ਦੈਤਨ ਕੇ ਹੁਤੇ ਤਬ ਦੌਰ ਰਾਵਨ ਪੈ ਗਏ।
ਹੂੰ
ਰਨ ਸਾਜ ਬਾਜ ਸਭੈ ਕਰੋ, ਇਕ ਬੇਨਤੀ ਮਮ ਮਾਨੀਐ। ਗੜ ਲੰਕ ਬੰਕ ਸੰਭਾਰੀਐ, ਰਘੁਬੀਰ ਆਗਮ ਜਾਨੀਐ। ਧੂਮ ਰਛ ਸੋ ਜਾਂਬ ਮਾਲ
ਤੁਮ ਰਛ ਇਕੱਠਾ ਪਾਠ ਹੈ ਜੀ। ਤੁਮ ਰਛ ਸੋ ਜਾਮ ਮਾਲ ਵੀ ਇਕੱਠਾ।
ਧੂਮ ਰਛ ਧੂਮ ਰਛ ਸੋ ਜਾਂਬ ਬਾਲ।
ਨੌ ਨੌ ਨੇ ਉਹਨਾਂ ਦੇ। ਹਾਂ
ਬੁਲਾਏ ਵੀਰ ਪਠੈ ਦੇ। ਸ਼ੋਰ ਕੋਰ ਕਰੋਰ ਕੈ, ਜਹਾਂ ਰਾਮ ਥੇ ਤਹਾਂ ਜਾਤ ਭੇ। ਰੋਸ ਕੈ ਹਨਵੰਤ ਥਾ ਪੱਗ ਥਾਪਰ ਇਹ ਥਾ ਪੱਗ ਲਿਖੇ, ਰਾਰਾ ਕਰ ਲੈਣਾ,
ਥਾਪਰ। ਹਾਂ, ਨਾ ਨਾ, ਰੋਪ ਪਾਪ ਪ੍ਰਹਾਰੀਆਂ।
ਇਹ ਥਾਪਰ ਕਰਨਾ ਜੀ।
ਹਾਂ, ਥਾਪਰ ਪੱਠ ਇਕੱਠਾ ਪਾਠ।
ਰੋਸ ਕੈ ਹਨਵੰਤ ਥਾਪਰ ਰੋਪ ਪਾਵ ਪ੍ਰਹਾਰੀਆਂ।
ਹੂੰ ਹੂੰ
ਜੂਝ ਭੂਮ ਭਿਰਿਓ ਬਲੀ ਸੁਰ
ਗਿਰਿਓ ਬਲੀ ਜੂਝ ਭੂਮ।
ਜੂਝ ਭੂਮ ਗਿਰਿਓ ਬਲੀ ਸੁਰਲੋਕ ਮਾਂਝ ਬਿਹਾਰੀਆਂ।
ਹੂੰ ਹੂੰ
ਜਾਂਬ ਮਾਲ ਭਿਰੇ ਕਛੂ ਪੁੰਨ ਮਾ
ਜਾਮ ਬੱਬਾ ਨਹੀਂ ਹੈ, ਮੰਮਾ ਇੱਥੇ।
ਜਾਂਬ ਜਾਂਬ ਮਾਲ ਹੈ।
ਹਾਂ ਹਾਂ, ਬੱਬਾ ਠੀਕ ਹੈ।
ਹਾਂਜੀ।
ਜਾਂਬ ਮਾਲ ਭਿਰੇ ਕਛੂ।
ਜਾਂਬ ਮਾਲ ਭਿਰੇ ਕਛੂ ਪੁੰਨ ਮਾਰ ਐਸੇ ਹੀ ਕਹਿ ਲਏ।
ਹਾਂ ਹਾਂ
ਭਾਜ ਕੀਨ ਪ੍ਰਵੇਸ਼ ਲੰਕ ਸੰਦੇਸ਼ ਰਾਵਨ ਸੋ ਦਏ।
ਹਾਂ ਹਾਂ
ਧੂਮ ਰਾਛ ਸੋ ਜਾਂਬ ਮਾਲ ਦੋਹੂੰ ਰਾਘਵ ਜੂ ਹਰਿਓ।
ਹੂੰ ਦਹੂਨ।
ਦੁਹੂਨ ਇੱਥੇ ਨੰਨਾ ਹੈ,
ਹਾਂ, ਨੰਨਾ ਹੈ ਨੀ।
ਦੋ ਹੂੰ ਹੂੰ ਹਾਹੇ ਤੇ ਟਿੱਪੀ
ਹਾਂ, ਦਹੂਨ ਹਾਹੇ ਤੇ ਤਾਂ ਟਿੱਪੀ ਹੈ ਹੀ।
ਹੈਗੀ ਇੱਥੇ ਪਹਿਲੇ ਹਾਹੇ ਤੇ ਹਨ।
ਹਾਂ, ਪਹਿਲੇ ਹਾਹੇ ਤੇ ਦਹੂਨ।
ਧੂਮ ਰਾਛ ਸੋ ਜਾਂਬ ਮਾਲ ਦੋਹੂਨ ਰਾਘਵ ਜੂ ਹਰਿਓ।
ਹੂੰ
ਹੈ ਕਛੂ ਪ੍ਰਭ ਕੇ ਹੀਏ ਪ੍ਰਭ ਕੇ ਹੀਏ।
ਹੂੰ ਹੂੰ
ਸੋ ਮੰਤਰ ਆਵਤ ਸੋ ਕਰੋ।
ਹੂੰ
ਪੇਖ ਤੀਰ ਅਕੰਪਨੈ ਦਲ ਸੰਗ ਦੈ ਸੋ ਪਠੈ ਦਇਓ।
ਹੂੰ ਹੂੰ
ਭਾਂਤ ਭਾਂਤ ਬਜੇ ਬਜੰਤਰ ਨਿਨਦ ਸਦ ਪੁਰੀ ਭਇਓ। ਸੁਰ ਰਾਏ ਆਦ ਪ੍ਰਹਸਤ ਤੇ ਇਹ ਭਾਂਤ ਮੰਤਰ ਵਿਚਾਰਿਓ।
ਹੂੰ ਹੂੰ
ਸੀ ਦੇ ਮਿਲੋ ਰਘੁਰਾਜ ਕੋ ਕਸ ਰੋਸ ਰਾਵ ਸੰਭਾਰਿਓ। ਛਪੈ ਛੰਦ ਛਪੈ ਛੰਦ
ਠੀਕ ਹੈ।
ਝਲ ਹਲੰਤ ਤਰਵਾਰ ਬਜਤ ਬਜੰਤਰ ਮਹਾ ਧੁਨ। ਖੜ ਹੜੰਤ ਖਹਿ ਖੋਲ ਧਿਆਨ ਤਾਜ ਪਰਤ ਚਬਦ ਮੋਨ।
ਚਬਦ ਮਨ।
ਚਬਦ ਮੁਨ। ਇੱਕ ਇੱਕ ਲੈ ਚੱਲੇ ਇੱਕ ਤਨ।
ਚੱਲੈ ਇੱਕ ਇੱਕ ਲੈ ਚੱਲੈ, ਇੱਕ ਤਨ ਇੱਕ ਅਰੁੱਜੈ।
ਇੱਕ ਇੱਕ ਲੈ ਚੱਲੈ ਇੱਕ ਤਨ ਇੱਕ ਅਰੁਜੈ। ਅੰਧ ਧੁੰਦ ਪਰ ਗਈ ਹੱਥ ਅਰ ਮੁਖ ਨ ਸੁਝੈ। ਸਮੋਹੇ ਸੂਰ ਸਾਵੰਤ ਸਭ ਫੌਜ ਰਾਜ ਅੰਗਦ ਸਮਰ।
ਸਮੂਹੇ ਸੂਰ ਸਾਵੰਤ ਸਭ, ਇੱਥੇ ਵਿਸਰਾਮ।
ਇਹ ਰਾਜ ਹੈ ਜੀ ਮਗਰ ਰਾਜ ਅੰਗਦ ਸਮਰ।
ਫੌਜ ਰਾਜ ਅੰਗਦ ਸਮਰ।
ਫੌਜ ਰਾਜ ਅੰਗਦ ਸਮਰ। ਜੈ ਸਦ ਨਨਦ ਬਿਹਦੁ ਧਨ ਜੰਪਤ ਸੁਰਪੁਰ ਅਮਰ। ਇਤ ਅੰਗਦ ਯੁਵਰਾਜ ਦੁਤੀ ਦਿਸ ਦਿਸ ਬੀਰ ਅਕੰਪਨ।
ਇਤ ਅੰਗਦ ਜੁਬਰਾਜ, ਇੱਥੇ ਵਿਸਰਾਮ। ਦੁਤੀ ਦਸ ਵੀਰ ਅਕੰਪਨ।
ਇਤ ਅੰਗਦ ਯੁਵਰਾਜ ਦੁਤੀ ਦਿਸ ਬੀਰ ਅਕੰਪਨ। ਕਰਤ ਬ੍ਰਿਸ਼ਟ ਕਰਤ ਬ੍ਰਸ਼ਟ ਬ੍ਰਿਸ਼ਟ ਕਰਤ ਬ੍ਰਿਸ਼ਟ ਸਰਧਾਰ ਤਜਤ ਨਹੀਂ ਨੈਕ ਅਯੋਧਨ।
ਨ ਬ੍ਰਿਸ਼ਟ ਬਰਸ਼ਟ।
ਹੱਥ ਬਥ ਮਿਲ ਗਈ ਲੁੱਥ ਬਿਥੁਰੀ ਅਹਾੜੰ। ਘੁੰਮੇ ਆਏ ਅਘਾਏ ਘੁੰਮੇ ਕਾਏ ਘੁੰਮੇ ਘਾਏ ਅਘਾਏ ਵੀਰ ਬੰਕੜੇ ਬਬਾੜੰ।
ਘੁੰਮੇ ਘਾਏ ਅਘਾਏ ਵੀਰ। ਹਾਂ
ਪਿਖਤ ਬੈਠ ਬਿਵਾਨ
ਪਿਖਤ ਬੈਠ ਬਬਾਨ ਬਰ।
ਪਿਖਤ ਅਦ ਕਵਿਤਾ ਜੀ।
ਹਾਂ ਪਿਖਤ
ਪਿਖਤ ਬੈਠ ਬਿਵਾਨ ਬਰ ਧੰਨ ਧੰਨ ਜੰਪਤ ਅਮਰ। ਭਵ ਭੂਤ ਭਵਿੱਖ ਭਵਾਨ ਮੋ ਅਬ ਲਗ ਰਹਿਓ ਨਾ ਅਸ ਸਮਰ।
ਅਬ ਲਗ ਲਖਿਓ ਨਾ ਅਸ ਸਮਰ। ਰਹਿਓ ਇੱਥੇ
ਅਬ ਲਗ ਲਖਿਓ ਅਬ ਲਗ ਲਖਿਓ ਨਾ ਅਸ ਸਮਰ।
ਚਲੋ।
ਕਹੂੰ ਮੁੰਡ ਪਿਖੀਐ ਕਹੂੰ ਭੱਕ ਰੁੰਡ ਪਰੇ ਧਰ।
ਪਰੇ ਪਰੇ ਧਰ।
ਕਹੂੰ ਮੁੰਡ ਪਿਖੀਐ ਕਹੂੰ ਭੱਕ ਰੁੰਡ ਪਰੇ ਧਰ। ਕਿਤ ਹੀ ਜਾਂਘ ਤਰਫੰਤ ਕਹੂੰ ਉਛਰੰਤ ਸੋ ਛਬ ਕਰ। ਭਰਤ ਪੱਤਰ ਖੇਚਰੰ ਖੇਚਰੀ
ਖੇਚਰੀ ਭਰਤ ਪੱਤਰ ਖੇਚਰੀ ਕਹੂੰ ਚਾਵੰਡ ਚਿਕਾਰੈ।
ਭਰਤ ਪੱਤਰ ਕੇ ਖੇਚਰੀ ਕਹੂੰ ਚਾਵੰਡ ਚਿਕਾਰੈ। ਕਿਲਕਤ ਕਤਹਿ ਮਸਾਨ ਕਹੂੰ ਭੈਰਵ ਭਬਕਾਰੈ। ਇਹ ਭਾਂਤ ਵਿਜੈ ਕਪ ਕੀ ਭਈ ਹਣਿਓ ਅਸੁਰ ਰਾਵਣ ਤਣਾ। ਭੈ ਦਗ ਅਦਗ ਭਰੇ ਹਠੀ ਭੱਗੇ
ਭੱਗੇ ਹਠੀ।
ਭੈ ਦਗ ਅਦਗ ਭਗੇ ਹਠੀ। ਗਹਿ ਗਹਿ ਕਰ ਦੰਤਨ ਤ੍ਰਿਣਾ। ਉਤੈ ਦੂਤ ਰਾਵਣ ਜਾਏ ਉਤੈ ਦੂਤ ਰਾਵਣ ਜਾਏ। ਹਤ ਬੀਰ ਸੁਣਾਇਓ ਹਤ
ਹਾਂ ਵੀਰ ਸੁਣਾਇਓ।
ਹਤ ਬੀਰ ਸੁਣਾਇਓ।